ਮਿਸਟਰ ਤਿਆਨਵੀ ਹੋਇਆ ਇੱਕ ਬੜਾ ਵੱਡਾ ਇਤਿਹਾਸਕਾਰ, ਉਹਨੇ ਦੁਨੀਆ ਦਾ ਇਤਿਹਾਸ ਲਿਖਿਆ, 20 ਵੱਡੀਆਂ ਕਿਤਾਬਾਂ ਦੁਨੀਆ ਦੇ ਇਤਿਹਾਸ ਤੇ ਲਿਖੀਆਂ ਤੇ ਉਹਨੇ ਸਾਰੀ ਦੁਨੀਆ ਘੁੰਮੀ। ਇੱਕ ਅਮਰੀਕਾ ਦੀ ਗੋਰੀ ਨੇ ਮਿਸਟਰ ਤਿਆਨਵੀ ਨੂੰ ਸਵਾਲ ਕੀਤਾ, ਤੈਨੂੰ ਸਾਰੀ ਦੁਨੀਆ 'ਚੋਂ ਸੋਹਣਾ ਕੌਣ ਲੱਗਿਆ? ਮਿਸਟਰ ਤਿਆਨਵੀ ਕਹਿੰਦਾ ਕਿ ਮੈਨੂੰ ਸਾਰੀ ਦੁਨੀਆ ਤੋਂ ਸੋਹਣਾ ਲੱਗਿਆ ਸਿੱਖ। ਕਹਿੰਦਾ ਕਿਵੇਂ? ਕਹਿੰਦਾ ਇੱਕ ਪਾਸੇ ਬੰਦਾ ਆਪਦੇ ਕੇਸ ਕਟਾ ਕੇ, ਕੱਪੜੇ ਸੋਹਣੇ ਪਾ ਕੇ, ਬੜਾ ਸਜ ਧਜ ਕੇ ਆ ਜਾਏ, ਬੀਬੀਆਂ ਬਿਊਟੀ ਪਾਰਲਰਾਂ 'ਚ ਜਾ ਆਉਣ, ਸਜ ਧਜ ਆਉਣ, ਜੋ ਸਾਜੋ ਸਮਾਨ ਜੋ ਮਰਜ਼ੀ ਕਰੇ ਆਉਣ। ਕਹਿੰਦੇ ਇੱਕ ਪਾਸੇ ਗੁਰੂ ਦਾ ਸਿੰਘ ਤੇ ਸਿੰਘਣੀ ਲਿਆਇਓ, ਜਿਹਦੇ ਲਿਬਾਸ ਬਾਣਾ ਪਾਇਆ ਹੋਵੇ, ਸ਼ਸਤਰ ਧਾਰੀ ਹੋਵੇ, ਦਸਤਾਰ ਸਜਾਈ ਹੋਵੇ। ਕਹਿੰਦਾ ਸਾਰਿਆਂ ਦੇ ਵਿੱਚ ਖੜੇ ਕਰ ਲਿਓ, ਉਹ ਦੋਹਾਂ ਦੀ ਫੱਬ ਸਾਰੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਏ ਸਜਾਵਟਾਂ ਕਰਕੇ ਸੋਹਣੇ ਲੱਗਣ ਵਾਲਿਆਂ 'ਚ ਵੱਖਰੀ ਫੱਬ ਹੋਏਗੀ। ਕਹਿੰਦਾ ਦੁਨੀਆ 'ਚ ਜੇ ਸਭ ਤੋਂ ਸੋਹਣਾ ਹੈ ਤੇ ਗੁਰੂ ਗੋਬਿੰਦ ਸਿੰਘ ਦਾ ਸਿੰਘ ਸੋਹਣਾ।